ਸਤਿਗੁਰੂ ਬ੍ਰਹਮਾਨੰਦ ਜੀ ਮਹਾਰਾਜ ਭੂਰੀ ਵਾਲੇ, ਗਊਆਂ ਵਾਲੇ ਵੀ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹਨਾਂ ਦੀ ਬਰਸੀ ਦੇ ਮੌਕੇ ਤੇ ਪਹੁੰਚੇ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ। ਬਹੁਤ ਕਰਮਾਂ ਵਾਲਾ ਦਿਨ ਹੈ ਮੇਰੇ ਲਈ ਅੱਜ, ਕਿਸਮਤ ਵਾਲਾ ਦਿਨ ਹੈ ਕਿ ਇੰਨੀਆਂ ਜਿਹੜੀਆਂ ਇਲਾਹੀ ਰੂਹਾਂ ਨਾਲ ਮੇਲ ਹੋਇਆ, ਸੰਤ ਮਹਾਂਪੁਰਸ਼ ਜਿਹੜੇ ਨੇ ਉਹਨਾਂ ਦੇ ਦਰਸ਼ਨ ਹੋਏ ਨੇ ਔਰ ਮਨ ਗਦਗਦ ਹੋ ਗਿਆ। ਸਭ ਤੋਂ ਵੱਡੀ ਜਿਹੜੀ ਲੋਕ ਸੇਵਾ ਹੈ ਅੱਜ ਦੇ ਜ਼ਮਾਨੇ 'ਚ, ਉਹ ਸਿੱਖਿਆ, ਸਿਹਤ ਤੇ ਆਪਣਾ ਵਾਤਾਵਰਨ, ਹੈਲਥ, ਐਜੂਕੇਸ਼ਨ ਐਂਡ ਐਨਵਾਇਰਮੈਂਟ। ਸਭ ਤੋਂ ਵੱਡੀਆਂ ਇਹ ਲੋੜਾਂ ਨੇ ਕਿ ਗਰੀਬ ਗਰੀਬ ਦੀ ਗਰੀਬੀ ਨੂੰ ਕੋਈ ਪੀਲਾ ਕਾਰਡ ਬਣਾ ਕੇ, ਨੀਲਾ ਕਾਰਡ ਬਣਾ ਕੇ, ਹਰਾ ਕਾਰਡ ਬਣਾ ਕੇ ਨਹੀਂ ਦੂਰ ਕਰ ਸਕਦਾ। ਗਰੀਬ ਦੀ ਗਰੀਬੀ ਗਰੀਬ ਦਾ ਬੱਚਾ ਖੁਦ ਕਰ ਸਕਦਾ ਦੂਰ, ਜੇ ਉਹਨੂੰ ਹੈਲਥ ਤੇ ਕੁਆਲਿਟੀ ਐਜੂਕੇਸ਼ਨ ਮਿਲ ਜੇ। ਉਸ ਤੋਂ ਵੱਡਾ ਕੋਈ ਪੁੰਨ ਨਹੀਂ, ਸਿੱਖਿਆ ਦਾਨ ਤੋਂ ਵੱਡਾ ਕੋਈ ਪੁੰਨ ਨਹੀਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਸੰਸਥਾ ਕਿੰਨੇ ਸਾਲਾਂ ਤੋਂ ਇਹ ਕਰਦੀ ਆ ਰਹੀ ਹੈ। ਕਾਲਜਸ ਦੇ ਵਿੱਚ, ਸਕੂਲਾਂ ਦੇ ਵਿੱਚ ਸਿੱਖਿਆ ਦਾ ਪ੍ਰਚਾਰ ਔਰ ਕੁਆਲਿਟੀ ਸਿੱਖਿਆ ਦਾ ਪ੍ਰਚਾਰ। ਫਿਰ ਦੂਜਾ ਆ ਗਿਆ ਹੈਲਥ। ਪੀਜੀਆਈ ਗੱਡੀ ਜਾਂਦੀ ਹੈ ਲੰਗਰ ਵਾਲੀ ਹਰ ਰੋਜ਼। ਅੱਜ ਜ਼ਮਾਨਾ ਹੈ ਪੁੱਤ ਪਿਓ ਨੂੰ ਰੋਟੀ ਨਹੀਂ ਖਵਾਉਂਦਾ, ਔਲਾਦ ਮਾਪਿਆਂ ਨੂੰ ਰੋਟੀ ਨਹੀਂ ਖਵਾਉਂਦੀ। ਇੱਥੋਂ ਗੱਡੀਆਂ ਭਰ ਕੇ ਉਹਨਾਂ ਜਿਹੜੇ ਜਿਨ੍ਹਾਂ ਨੂੰ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਜਾਂ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਵਾਸਤੇ ਇੱਥੇ ਇੱਥੋਂ ਲੰਗਰ ਜਾ ਰਿਹਾ। ਕਿਸੇ ਕੀਮਤ 'ਚ ਇਸ ਸੇਵਾ ਦੀ ਕਿਸੇ ਕਰੰਸੀ 'ਚ ਮੁੱਲ ਨਹੀਂ ਪਾਇਆ ਜਾ ਸਕਦਾ। ਕਹਿੰਦਾ ਮਾਂ ਉਦੋਂ ਬਹੁਤ ਰੋਂਦੀ ਸੀ ਜਦੋਂ ਛੋਟਾ ਮੁੰਡਾ ਰੋਟੀ ਨਹੀਂ ਸੀ ਖਾਂਦਾ, ਬੱਚਾ ਸੀ ਜਦੋਂ। ਮਾਂ ਉਦੋਂ ਬਹੁਤ ਰੋਂਦੀ ਸੀ ਜਦੋਂ ਛੋਟਾ ਮੁੰਡਾ ਰੋਟੀ ਨਹੀਂ ਸੀ ਖਾਂਦਾ। ਮਾਂ ਅੱਜ ਵੀ ਬਹੁਤ ਰੋਂਦੀ ਹੈ ਕਿਉਂਕਿ ਛੋਟਾ ਮੁੰਡਾ ਰੋਟੀ ਨਹੀਂ ਦਿੰਦਾ।
ਆਹ ਹਾਲਤ ਹੋ ਗਈ ਸਾਡੀ। ਅਨਾਥ ਆਸ਼ਰਮ ਖੁੱਲ੍ਹ ਗਏ, ਬਿਰਧ ਆਸ਼ਰਮ ਖੁੱਲ੍ਹ ਗਏ। ਜਿਹੜੇ ਸਮਾਜ ਦੇ ਵਿੱਚ ਬਿਰਧ ਆਸ਼ਰਮ ਖੁੱਲ੍ਹ ਜਾਣ ਜ਼ਿਆਦਾ ਸੰਖਿਆ 'ਚ, ਇਹਦਾ ਮਤਲਬ ਉੱਥੋਂ ਦੇ ਜਿਹੜੇ ਲੋਕ ਨੇ ਪੱਥਰ ਦਿਲ ਹੋ ਗਏ, ਉਹ ਆਪਣੇ ਮਾਪਿਆਂ ਦੀ ਸੇਵਾ ਨਹੀਂ ਕਰ ਸਕਦੇ। ਕਹਿੰਦੇ ਆ ਕਿ ਜਿਹਦੇ ਘਰੇ ਮਾਪੇ ਨੇ ਬਜ਼ੁਰਗ, ਉਹਨਾਂ ਨੂੰ ਤੀਰਥਾਂ ਤੇ ਜਾਣ ਦੀ ਲੋੜ ਨਹੀਂ ਪੈਂਦੀ। ਆਹ ਸੰਸਥਾ ਤਾਂ ਪਤਾ ਹੀ ਨਹੀਂ ਕਿੰਨੇ ਤੀਰਥ ਹਰ ਰੋਜ਼ ਕਰਾਉਂਦੀ ਹੈ। ਆਪਾਂ ਸਾਰੇ ਕਿਸਮਤ ਵਾਲੇ ਆ ਕਿ ਇੱਥੇ ਬੈਠ ਕੇ ਆਪਾਂ ਗੱਲਾਂ ਕਰ ਰਹੇ ਹਾਂ ਮਨੁੱਖਤਾ ਦੀ ਭਲਾਈ ਦੀਆਂ। ਫਿਰ ਮੈਂ ਮੈਨੂੰ ਯਾਦ ਹੈ ਇਹ ਗੱਲ, ਬੇਜ਼ੁਬਾਨੇ ਪੰਛੀਆਂ ਤੇ ਜਾਨਵਰਾਂ ਵਾਸਤੇ ਵੀ ਖੁਰਾਕ ਦਾ, ਪਾਣੀ ਦਾ, ਪੀਣ ਦਾ ਪ੍ਰਬੰਧ ਕਰਨਾ, ਇਹ ਬਹੁਤ ਵੱਡੀ ਗੱਲ ਹੈ। ਕੁਦਰਤ ਵੱਲੋਂ ਸ਼ਾਇਦ ਸੰਜੋਗ ਹੀ ਕਹਿ ਲਓ ਕਿ ਮੈਂ ਆਪਣੇ ਘਰੇ ਜਦੋਂ ਤੋਂ ਮੈਂ ਆਪਣੇ ਪਿੰਡੋਂ ਬਾਹਰ ਨਿਕਲਿਆ ਤਾਂ ਮੈਂ ਅੱਜ ਵੀ ਆਪਣੇ ਘਰੇ ਸਤਨਾਜਾ ਪਾ ਕੇ, ਜਿਹੜੀ ਜਿਹੜਾ ਲਾਉਣ ਉਹਦੇ ਚ ਖਿੰਡਾ ਕੇ ਪੰਜ ਛੇ ਪਾਣੀ ਠੰਡੇ ਪਾਣੀ ਵਾਲੇ ਪੌਟ ਰੱਖੇ ਹੋਏ ਨੇ। ਹਰ ਰੋਜ਼ ਘੁੱਗੀਆਂ, ਗਟਾਰਾਂ, ਚਿੜੀਆਂ, ਮੋਰ ਉੱਥੋਂ ਪਾਣੀ ਪੀਂਦੇ ਨੇ, ਸਤਨਾਜਾ ਆਪਣਾ ਆਪਣਾ ਖਾਂਦੇ ਨੇ, ਬੇਜ਼ੁਬਾਨੇ ਨੇ। ਉਹ ਫਿਰ ਪਰਮਾਤਮਾ ਕਹਿੰਦੇ ਆ ਨਾ ਕਿ ਜਿਹੜਾ ਜਿਹੜਾ ਚੁੰਝ ਦਿੰਦਾ ਉਹ ਫਿਰ ਚੋਗਾ ਵੀ ਦਿੰਦਾ। ਜਿਹਨੇ ਚੁੰਝ ਦੇ ਦਿੱਤੀ ਉਹ ਵੀ ਦੇਊਗਾ, ਔਰ ਔਰ ਚੁੰਝ ਵੀ ਫਿਰ ਚੋਗੇ ਦੇ ਹਿਸਾਬ ਨਾਲ ਦਿੰਦਾ। ਕਈ ਜਾਨਵਰਾਂ ਦੀ ਚੁੰਝ ਬਹੁਤ ਵੱਡੀ ਹੁੰਦੀ ਹੈ ਕਿਉਂਕਿ ਉਹਨੇ ਚੋਗਾ ਥੱਲੋਂ ਕੱਢਣਾ ਹੁੰਦਾ ਹੈ। ਚਿੜੀ ਦਾ ਚਿੜੀ ਦੀ ਚੁੰਝ ਇੰਨੀ ਕੁ ਹੁੰਦੀ ਹੈ ਕਿਉਂਕਿ ਉਹਦਾ ਚੋਗਾ ਉੱਪਰ ਹੀ ਪਿਆ ਹੁੰਦਾ ਹੈ। ਸੋ ਉਹ ਤੋਂ ਵੱਡਾ ਸ਼ਕਤੀਵਾਨ ਕੋਈ ਹੋ ਨਹੀਂ ਸਕਦਾ। ਔਰ ਥੱਲੇ ਆ ਕੇ ਸਵਾਮੀ ਜੀ ਵਰਗੇ ਲੋਕ ਤੁਹਾਡਾ ਜਿਹੜਾ ਸਮਾਂ ਜਾਂ ਤੁਹਾਡਾ ਜਿਹੜਾ ਦਸਵੰਧ ਹੈ ਉਹ ਪੰਛੀਆਂ, ਜਨੌਰਾਂ, ਬੇਸਹਾਰਾ ਲੋਕਾਂ ਵਾਸਤੇ ਵਰਤਣੇ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ। ਸੋ ਮੈਂ ਤਾਂ ਜਦੋਂ ਵੀ ਮੈਨੂੰ ਕਿਤੇ ਐਮ ਐਲ ਏ ਸਾਹਿਬਾਨ ਬੈਠੇ ਨੇ, ਕਿਤੇ ਮੌਕਾ ਮਿਲਦਾ ਹੈ ਕਿ ਕਿਤੇ ਕਿਸੇ ਐਸੀ ਜਗ੍ਹਾ ਤੇ ਜਾਣਾ ਜਿੱਥੇ ਬਹੁਤ ਰੂਹਾਨੀ ਰੂਹਾਂ ਆਈਆਂ ਹੋਣਗੀਆਂ, ਬਹੁਤ ਮਹਾ ਸੰਤ ਮਹਾਂਪੁਰਸ਼ ਆਏ ਹੋਣਗੇ, ਕੋਈ ਪੁਰਾਣੇ ਜਨਮਾਂ ਦੇ ਪੁੰਨ ਹੀ ਨੇ ਆਪਣੇ ਕਿ ਅੱਜ ਪਦਾਰਥਵਾਦੀ। ਮੈਂ ਵੀ ਇਹੀ ਅਰਦਾਸ ਕਰਦਾ ਰਹਿਣਾ ਪਰਮਾਤਮਾ ਅੱਗੇ ਹਰ ਰੋਜ਼ ਸ਼ਾਮ ਸਵੇਰੇ ਕਿ ਪਰਮਾਤਮਾ ਐਡੀ ਵੱਡੀ ਇੱਜ਼ਤ ਬਖਸ਼ਤੀ, ਐਡਾ ਵੱਡਾ ਮਾਣ ਬਖਸ਼ਤਾ, ਅਹੁਦਾ ਬਖਸ਼ਤਾ, ਬਸ ਹੁਣ ਇੱਕ ਸਮੱਤ ਬਖਸ਼ੀ, ਬਲ ਬਖਸ਼ੀ ਕਿ ਮੇਰੇ ਮੇਰੀ ਕਲਮ ਚੋਂ ਕੋਈ ਇਹੋ ਜਿਹਾ ਫੈਸਲਾ ਨਾ ਨਿਕਲੇ ਜਿਹਦੇ ਨਾਲ ਕਿਸੇ ਦੇ ਘਰ ਦਾ ਚੁੱਲ੍ਹਾ ਬੁਝਦਾ ਹੋਵੇ। ਇਹੋ ਜਿਹੇ ਫੈਸਲੇ ਜ਼ਰੂਰ ਕਰਵਾ ਦੀ ਮੈਥੋਂ, ਭਾਵੇਂ ਅੱਧੀ ਰਾਤ ਨੂੰ ਉਠਾ ਕੇ, ਜਿਹਦੇ ਨਾਲ ਕਿਸੇ ਘਰ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੋਵੇ। ਸੋ ਮੈਂ ਹਰ ਰੋਜ਼ ਇਹੀ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਪਰਮਾਤਮਾ ਜਿੰਨੀ ਕੁ ਇੱਜ਼ਤ ਬਖਸ਼ੀ ਹੈ, ਭਾਵੇਂ ਵਧਾਈ ਨਾ, ਪਰ ਇਹ ਤੋਂ ਘਟਣ ਨਾ ਦੇਈਂ, ਕਾਇਮ ਰੱਖ ਲਈਂ ਇੰਨੀ, ਕਿਉਂਕਿ ਕਿਉਂਕਿ ਕੋਈ ਮੁੱਲ ਨਹੀਂ ਹੈਗਾ ਜੀ, ਕੋਈ ਮੁੱਲ ਨਹੀਂ ਹੈਗਾ ਲੋਕਾਂ ਦੇ ਪਿਆਰ ਦਾ। ਕਈ ਜਨਮ ਮੈਂ ਹਰ ਸਾਹ ਬਾਅਦ ਵੀ ਧੰਨਵਾਦ ਕਹਿਣ ਲੱਗ ਜਾਂ ਤਾਂ ਵੀ ਜਨਮ ਲੱਗ ਜਾਣਗੇ ਮੈਨੂੰ ਲੋਕਾਂ ਦਾ ਧੰਨਵਾਦ ਕਰਨ ਵਾਸਤੇ। ਔਰ ਇਸ ਪੱਧਰ ਤੇ ਪਰਮਾਤਮਾ ਨੇ ਇੱਜ਼ਤ ਮਾਣ ਬਖਸ਼ਿਆ, ਲੋਕਾਂ 'ਚ ਹੀ ਪਰਮਾਤਮਾ ਵਸਦਾ ਜੀ। ਸੋ ਮੈਨੂੰ ਖੁਸ਼ੀ ਅੱਜ ਇਸ ਗੱਲ ਦੀ ਹੈ ਕਿ ਸਰਕਾਰਾਂ ਇਕੱਲੀਆਂ ਨਹੀਂ ਕਰ ਸਕਦੀਆਂ ਇਹ ਕੰਮ, ਜਦੋਂ ਸੰਸਥਾਵਾਂ ਨਾਲ ਆ ਜਾਣ, ਜਦੋਂ ਨਾਲ ਇਸ ਤਰ੍ਹਾਂ ਦੀਆਂ ਸੰਸਥਾਵਾਂ ਆ ਕੇ ਕਹਿਣ ਕਿ ਜੀ ਅਸੀਂ ਇੱਥੇ ਕਾਲਜ ਬਣਾਉਣਾ ਹੈ ਤੇ ਸਾਨੂੰ ਥੋੜ੍ਹਾ ਜਿਹਾ ਆਹ ਐਨ ਓ ਸੀ ਚਾਹੀਦੀ ਹੈ, ਤੇ ਉਹ ਕਾਲਜ ਦੁੱਗਣਾ ਤਿੱਗਣਾ ਬਣਾ ਕੇ ਅਸੀਂ ਪੇਸ਼ ਕਰਾਂਗੇ। ਮੇਰੀ ਆਪਦੀ ਡਿਊਟੀ ਬਣਦੀ ਹੈ, ਮੈਂ ਇੱਕ ਟੀਚਰ ਦਾ ਬੇਟਾ, ਮੈਂ ਐਜੂਕੇਸ਼ਨ ਫੀਲਡ ਦੇ ਵਿੱਚ ਮੈਂ ਕੰਮ ਕਰ ਰਿਹਾ, ਸਕੂਲ ਬਣਾ ਰਿਹਾ, ਹਸਪਤਾਲ ਬਣਾ ਰਿਹਾ। ਮੈਂ ਕੋਈ ਇੱਥੇ ਰੈਲੀ ਕਰਨ ਨਹੀਂ ਆਇਆ, ਨਾ ਹੀ ਮੈਂ ਕੋਈ ਚੋਣ ਨਿਸ਼ਾਨ ਜਾਂ ਕੋਈ, ਮੈਂ ਤਾਂ ਦਰਸ਼ਨ ਕਰਨ ਆਇਆ। ਔਰ ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਮੈਂ ਵਧਾਈ ਦੇਣ ਆਇਆ ਕਿ ਤੁਸੀਂ ਬਹੁਤ ਕਿਸਮਤ ਵਾਲੇ ਹੋ, ਜਿਹੜੇ ਜਿਹੜੇ ਚਰਨਾਂ 'ਚ ਤੁਸੀਂ ਬੈਠੇ ਹੋ। ਇੱਥੋਂ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਤੇ ਇੱਥੋਂ ਆਪਾਂ ਖੇਤ 'ਚ ਵਾਢੀ ਕਰਨ ਵੇਲੇ ਥੋੜ੍ਹੀ ਜਿਹੀ ਕਣਕ ਛੱਡ ਦਿੰਦੇ ਹਾਂ, ਥੋੜ੍ਹਾ ਜਿਹਾ ਬਾਜਰਾ, ਥੋੜ੍ਹਾ ਜਿਹਾ ਜਿਹੜਾ ਫਸਲ ਹੈ ਉਹਦਾ ਹਿੱਸਾ ਛੱਡ ਦਿੰਦੇ ਹਾਂ ਕਿ ਬੇਜ਼ਬਾਨੇ ਜਨੌਰ ਖਾ ਲੈਣਗੇ। ਆਪਾਂ ਉਹ ਲੋਕ ਹਾਂ ਜੀ। ਸਾਨੂੰ ਤਾਂ ਗੁਰੂ ਸਾਹਿਬ ਨੇ ਵੀਹ ਰੁਪਏ ਦਾ ਲੰਗਰ ਬਖਸ਼ਿਆ ਸੀ, ਉਹ ਵੀਹ ਰੁਪਈਆਂ ਦੀ ਐਫ ਡੀ ਰਹਿੰਦੀ ਦੁਨੀਆ ਤੱਕ ਰਹੂਗੀ, ਉਹ ਮੁੱਕਣੀ ਨਹੀਂ। ਦੁਨੀਆ ਭਰ 'ਚ ਕੋਈ ਕੋਈ ਆਫਤ ਆ ਜੇ, ਕੋਈ ਜੰਗ ਲੱਗ ਜੇ, ਕੋਈ ਭੁਚਾਲ ਆ ਜੇ, ਬਾਕੀ ਇੰਟਰਨੈਸ਼ਨਲ ਸੰਸਥਾਵਾਂ ਪਹੁੰਚਣ ਨਾ ਪਹੁੰਚਣ, ਸਾਡਾ ਗੁਰੂ ਨਾਨਕ ਸਾਹਿਬ ਦਾ ਲੰਗਰ ਜ਼ਰੂਰ ਲੱਗ ਜਾਂਦਾ ਉੱਥੇ ਸਭ ਤੋਂ ਪਹਿਲਾਂ। ਇਹ ਸਾਨੂੰ ਬਖਸ਼ਿਸ਼ ਹੈ ਪਰਮਾਤਮਾ ਦੀ, ਇਹ ਭੂਮੀ ਨੂੰ ਬਖਸ਼ਿਸ਼ ਹੈ। ਸੋ ਆਚਾਰੀਆ ਸਵਾਮੀ ਚੇਤਨਾਨੰਦ ਜੀ ਮੈਨੂੰ ਆਸ਼ੀਰਵਾਦ ਦਿੱਤਾ ਉਹਨਾਂ ਨੇ, ਔਰ ਉਹਨਾਂ ਨੇ ਵੀ ਮੈਨੂੰ ਹੁਣ ਇਹੀ ਕਿਹਾ ਕਿ ਤੁਸੀਂ ਜੋ ਕਰ ਰਹੇ ਹੋ ਬਸ ਓਨੈਸਟੀ ਨਾਲ ਕਰਦੇ ਰਹੋ। ਇਹ ਤੋਂ ਵੱਡਾ ਆਸ਼ੀਰਵਾਦ ਕੀ ਮਿਲ ਸਕਦਾ ਹੈ? ਇਮਾਨਦਾਰੀ ਤੋਂ ਵੱਡਾ ਕੋਈ ਦੌਲਤ ਨਹੀਂ ਹੈਗੀ, ਇਮਾਨਦਾਰੀ ਤੋਂ ਵੱਡੀ ਜੇ ਕਿਸੇ ਨੂੰ ਮਿਲ ਜੇ। ਲੋਕ ਛੇਤੀ ਛੇਤੀ ਆਪਦੇ ਦਿਲਾਂ 'ਚ ਜਗ੍ਹਾ ਨਹੀਂ ਦਿੰਦੇ, ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਉਣ ਵਾਸਤੇ ਘਾਲਣਾ ਘਾਲਣੀਆਂ ਪੈਂਦੀਆਂ ਨੇ, ਤਾਂ ਲੋਕ ਜਿਹੜੇ ਨੇ ਉਹ ਉਹ ਤੁਹਾਨੂੰ ਜਗ੍ਹਾ ਦਿੰਦੇ ਆ। ਸਵਾਮੀ ਜੀ ਵਰਗੇ ਆ ਜਿਹੜੇ ਸਾਰੇ ਰੂਹਾਂ ਬੈਠੀਆਂ ਨੇ, ਇਹਨਾਂ ਨੇ ਘਾਲਣਾ ਘਾਲੀਆਂ ਹੋਈਆਂ ਨੇ, ਤਾਂ ਆਪਣੀ ਆਪਣੀ ਜਗ੍ਹਾ ਤੇ ਇਹਨਾਂ ਦੀ ਮੰਨਤਾ ਹੈ। ਮੰਨਤਾ ਕੀ ਹੈ? ਕਿ ਗੁਰੂ ਜੀ ਰਾਹ ਦੱਸ ਦਿਓ। ਗੁਰੂ ਜਦੋਂ ਰਾਹ ਦਸੇਰੇ ਹੋਣ, ਸ਼ਹੀਦ ਜਦੋਂ ਸਾਨੂੰ ਆਜ਼ਾਦੀਆਂ ਲੈਣ ਵਾਸਤੇ ਆਪਣੀਆਂ ਜਵਾਨੀਆਂ ਲੇਖੇ ਲਾਈਆਂ ਹੋਣ ਦੇਸ਼ ਦੇ, ਫਿਰ ਉਹ ਤੋਂ ਉਹ ਤੋਂ ਵੱਡਾ ਕੌਮ, ਉਹ ਤੋਂ ਵੱਡੀ ਕੌਮ ਕਿਸਮਤ ਵਾਲੀ ਨਹੀਂ ਹੋ ਸਕਦੀ। ਇੱਕ ਰਾਜਾ ਸੀ, ਰਾਜਾ ਸੀ, ਰਾਜੇ ਨੇ ਬੁਲਾਏ ਸਾਰੇ ਵਜ਼ੀਰ ਕਿ ਮੇਰੀ ਮਹਿਮਾ ਕਿਵੇਂ ਹੋ ਸਕਦੀ ਹੈ, ਲੋਕ ਮੇਰੀ ਬੱਲੇ ਬੱਲੇ ਕਿਵੇਂ ਕਰ ਸਕਦੇ ਨੇ। ਉਹ ਕਹਿੰਦੇ ਜੀ ਆਪਦੇ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਨੂੰ ਖੋਲ ਦਿਓ, ਤੁਹਾਡੀ ਬੱਲੇ ਬੱਲੇ ਹੋ ਜਾਊਗੀ। ਉਹ ਇੱਕ ਫਕੀਰ ਨੂੰ ਪਤਾ ਲੱਗ ਗਿਆ ਕਿ ਰਾਜਾ ਪੈਸੇ ਦਾ ਮਾਣ ਕਰਦਾ ਹੈ। ਕਹਿੰਦਾ ਕੋਈ ਗੱਲ ਨਹੀਂ। ਅਨਾਉਂਸਮੈਂਟ ਕਰਤੀ ਕਿ ਇੱਥੇ ਰਾਜਾ ਆਪਣੇ ਖਜ਼ਾਨੇ ਦਾ ਮੂੰਹ ਖੋਲੂਗਾ, ਲਾਈਨ ਲੱਗ ਕੇ ਆ ਜਾਓ। ਉਹ ਫਕੀਰ ਵੀ ਲਾਈਨ 'ਚ ਲੱਗ ਗਿਆ। ਲੋਕਾਂ ਨੂੰ ਮੋਹਰਾਂ ਸੋਨਾ ਵੰਡੀ ਗਏ ਵੰਡੀ ਗਏ, ਲੰਬੀ ਲਾਈਨ ਸੀ। ਜਦੋਂ ਫਕੀਰ ਦੀ ਵਾਰੀ ਆਈ, ਉਹਨੇ ਆਖਿਆ ਯਾਰ ਮੈਂ ਤਾਂ ਵਾਰੀ ਤਾਂ ਆ ਗਈ, ਆਹ ਵਿਚਾਰਾ ਭਿਖਾਰੀ ਬੈਠਾ ਇੱਕ ਆਜਾ ਬੰਦਾ ਹੈ, ਹੈਂਡੀਕੈਪਟ ਹੈ, ਇਹ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਇਹ ਤਾਂ ਵਾਰੀ ਬਹੁਤ ਲੇਟ ਆਊ। ਉਹਨੇ ਕੀ ਕੀਤਾ, ਆਪ ਆਪਦੇ ਵਾਲੀ ਜਗ੍ਹਾ ਉਹ ਭਿਖਾਰੀ ਨੂੰ ਦੇਤੀ, ਉਹ ਜਿਹੜਾ ਅਪਾਹਜ ਸੀ। ਕਹਿੰਦੇ ਮੇਰੀ ਥਾਂ ਤੇ ਤੂੰ ਲੈ ਲਾ, ਮੈਂ ਦੁਬਾਰੇ ਆ ਜਾਣਾ। ਦੁਬਾਰੇ ਲਾਈਨ 'ਚ ਲੱਗ ਗਿਆ। ਜਦੋਂ ਦੁਬਾਰੇ ਵਾਰੀ ਆਈ, ਫੇਰ ਕੋਈ ਨਾ ਕੋਈ ਬੈਠਾ ਸੀ ਬੇਸਹਾਰਾ। ਕਹਿੰਦਾ ਯਾਰ ਤੂੰ ਤਾਂ ਲਾਈਨ 'ਚ ਵੀ ਨਹੀਂ ਲੱਗਿਆ, ਤੂੰ ਆ ਜਾ ਮੇਰੀ ਜਗ੍ਹਾ ਤੇ ਆ ਜਾ, ਮੈਂ ਦੁਬਾਰੇ ਲਾਈਨ 'ਚ ਲੱਗ ਜਾਣਾ। ਜਦੋਂ ਪੰਦਰਾਂ ਵੀਹ ਵਾਰੀ ਇਦਾਂ ਕੀਤਾ, ਸਾਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਉਹ ਫਕੀਰ ਦੀ ਬੱਲੇ ਬੱਲੇ ਕਿ ਇੱਕ ਬੰਦਾ ਯਾਰ ਆਪਦੀਆਂ ਵਾਰੀਆਂ ਹੀ ਦੇਈ ਜਾਂਦਾ, ਕਮਾਲ ਹੈ, ਫੇਰ ਲਾਈਨ 'ਚ ਲੱਗ ਜਾਂਦਾ ਵਾਰੀਆਂ। ਉਹ ਰਾਜੇ ਨੂੰ ਕਿਸੇ ਨੇ ਦੱਸਿਆ ਕਿ ਐਂ ਹੋ ਗਿਆ। ਰਾਜਾ ਬੜਾ ਗੁੱਸੇ 'ਚ ਹੋਇਆ, ਕਹਿੰਦਾ ਯਾਰ ਖਜ਼ਾਨਾ ਮੈਂ ਲੁਟਾ ਰਿਹਾ, ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ। ਕੋਈ ਨਹੀਂ, ਕਹਿੰਦਾ ਮੈਂ ਆਪ ਵੰਡਦਾ। ਰਾਜਾ ਆਪ ਵੰਡਣ ਲੱਗ ਗਿਆ। ਉਹ ਫਕੀਰ ਦੀ ਜਦੋਂ ਵਾਰੀ ਆਈ, ਫਕੀਰ ਨੇ ਫੇਰ ਕਿਸੇ ਨੂੰ ਕਹਿਤਾ, ਕਹਿੰਦਾ ਵੀ ਤੂੰ ਆ ਜਾ, ਤੂੰ ਆ ਜਾ, ਮੈਂ ਦੁਬਾਰੇ ਆ ਜਾਂਦਾ। ਉਹ ਰਾਜਾ ਕਹਿੰਦਾ ਗੱਲ ਸੁਣ ਬਾਬਾ, ਤੂੰ ਸਵੇਰ ਦਾ ਲੱਗਿਆ ਇਹ ਕੰਮ ਕਰਨ, ਜਦੋਂ ਤੇਰੀ ਵਾਰੀ ਆਉਂਦੀ ਹੈ ਤੂੰ ਕਿਸੇ ਹੋਰ ਨੂੰ ਦੇ ਦਿੰਦਾ ਤੇ ਫੇਰ ਲਾਈਨ 'ਚ ਲੱਗ ਜਾਂਦਾ, ਇਹ ਤੇਰੇ ਤੇ ਕਾਰਵਾਈ ਹੋਊ। ਕਹਿੰਦਾ ਗੱਲ ਸੁਣੋ ਮਹਾਰਾਜਾ ਸਾਹਿਬ, ਦੋਨੇ ਇੱਕੋ ਜਿਹੇ ਆ। ਕਹਿੰਦੇ ਕਿਵੇਂ? ਕਹਿੰਦਾ ਤੇਰੇ ਕੋਲੇ ਖਜ਼ਾਨਾ ਹੈ, ਮੇਰੇ ਕੋਲੇ ਵਾਰੀ ਹੈ, ਤੂੰ ਖਜ਼ਾਨਾ ਵੰਡੀ ਜਾਂਦਾ, ਮੈਂ ਵਾਰੀ ਵੰਡੀ ਜਾਂਦਾ, ਦੇਖਦੇ ਆ ਕਿਹਦੀ ਪਹਿਲਾਂ ਜਿਹੜੀ ਹੈ ਸਲਤਨਤ ਖਤਮ ਹੁੰਦੀ ਹੈ। ਵਾਰੀਆਂ ਕਦੋਂ ਮੁੱਕਣਗੀਆਂ ਜੀ? ਕਹਿੰਦਾ ਤੂੰ ਖਜ਼ਾਨਾ ਵੰਡ, ਦੇਖਦੇ ਆ ਤੇਰਾ ਖਜ਼ਾਨਾ ਪਹਿਲਾਂ ਮੁੱਕਦਾ ਜਾਂ ਮੇਰੀ ਵਾਰੀ ਪਹਿਲਾਂ ਮੁੱਕਦੀ ਹੈ। ਸੋ ਇਹ ਫਕੀਰ ਜਿਹੜੇ ਲੋਕ ਭਗਤ ਲੋਕ ਨੇ, ਇਹ ਵਾਰੀਆਂ ਵੰਡਦੇ ਆਪਣੀਆਂ ਕਿ ਭਾਈ ਤੁਸੀਂ ਤੁਸੀਂ ਆਓ ਮੂਹਰੇ, ਤੁਸੀਂ ਪੜੋ, ਤੁਸੀਂ ਜੱਜ ਬਣੋ, ਤੁਸੀਂ ਡੀਸੀ ਲੱਗੋ, ਤੁਹਾਡੇ ਬੱਚੇ ਅੱਗੇ ਆਉਣ, ਤੁਹਾਡਾ ਇਲਾਜ ਅਸੀਂ ਕਰਾਵਾਂਗੇ। ਵਾਰੀਆਂ ਦਿੰਦੇ ਆ। ਸੋ ਇੱਕ ਪਾਸੇ ਖਜ਼ਾਨਾ, ਇੱਕ ਪਾਸੇ ਫਕੀਰ ਦੀ ਵਾਰੀ।
ਵੱਡਾ ਕੌਣ ਹੈ? ਫਕੀਰ ਦੀ ਵਾਰੀ। ਉਹ ਕਹਿੰਦਾ ਤੂੰ ਇਹ ਵੰਡੀ ਜਾਂਦਾ, ਮੇਰੇ ਕੋਲੇ ਵਾਰੀ ਹੈ, ਮੈਂ ਵਾਰੀਆਂ ਵੰਡੀ ਜਾਂਦਾ। ਆਹੀ ਆਪਣੇ 'ਚ ਫਰਕ ਹੈ ਕਹਿੰਦਾ। ਸੋ ਸਾਨੂੰ ਬੜਾ ਵਿਰਸਾ ਪਿਆ ਸਾਡੇ ਕੋਲੇ ਪੜ੍ਹਨ ਨੂੰ, ਬੱਚਿਆਂ ਨੂੰ ਪੜ੍ਹਾਓ। ਮੈਂ ਮਾਵਾਂ ਭੈਣਾਂ ਬਹੁਤ ਭਾਰੀ ਗਿਣਤੀ 'ਚ ਆਈਆਂ ਨੇ, ਤੁਹਾਡੇ ਬਿਨਾਂ ਚੁੱਲ੍ਹਾ ਨਹੀਂ ਚੱਲ ਸਕਦਾ, ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦਾ। ਬੱਚਿਆਂ ਨੂੰ ਪੜ੍ਹਾਓ ਔਰ ਇਸ ਗੱਲ ਦੀ ਗਾਰੰਟੀ ਹੈ ਗੁਰੂ ਸਾਹਿਬ ਦਾ, ਸ਼ਹੀਦਾਂ ਦਾ, ਸਵਾਮੀ ਭਗਤ ਫਕੀਰ ਲੋਕਾਂ ਦਾ ਆਸ਼ੀਰਵਾਦ ਹੈ ਕਿ ਜੇ ਤੁਹਾਡੇ ਬੱਚੇ ਪੜ੍ਹਨਗੇ, ਉਹਨਾਂ ਦੀ ਵਾਰੀ ਬਿਲਕੁਲ ਇਮਾਨਦਾਰੀ ਨਾਲ ਆਊਗੀ, ਇੱਕ ਗਲੀ ਵਾਲਾ ਪੈਸਾ ਵੀ ਰਿਸ਼ਵਤ ਨਹੀਂ ਹੋਊਗੀ, ਕਿਸੇ ਨੂੰ ਸਿਫਾਰਿਸ਼ ਲਾਉਣ ਦੀ ਲੋੜ ਨਹੀਂ ਪਊਗੀ। ਇਹ ਨਹੀਂ ਹੋ ਸਕਦਾ ਕਿ ਪੰਜ ਸੌ ਨੰਬਰ ਦਾ ਪੇਪਰ ਹੈ, ਚਾਰ ਸੌ ਨੱਬੇ ਵਾਲੀ ਕੋਈ ਕੁੜੀ ਇਸ ਕਰਕੇ ਰਹਿ ਗਈ ਕਿ ਉਹਦੇ ਬਾਪੂ ਨੂੰ ਕੋਈ ਐਮਐਲਏ ਨਹੀਂ ਜਾਣਦਾ ਸੀ ਜਾਂ ਉਹਦੇ ਬਾਪੂ ਕੋਲੇ ਪੈਸੇ ਨਹੀਂ ਸੀ, ਤੇ ਸਾਢੇ ਚਾਰ ਸੌ ਵਾਲਾ ਕੋਈ ਬੱਚਾ ਨੌਕਰੀ ਲੈ ਗਿਆ ਕਿਉਂਕਿ ਉਹਦੇ ਕੋਲ ਪੈਸੇ ਸੀ ਜਾਂ ਸਿਫਾਰਿਸ਼ ਸੀ। ਇਹ ਨਹੀਂ ਹੋ ਸਕਦਾ। ਚਾਰ ਸੌ ਨੱਬੇ ਵਾਲੇ ਨੂੰ ਚਾਰ ਸੌ ਨੱਬੇ ਵਾਲੇ ਨੂੰ ਹੀ ਮਿਲੂਗੀ। ਸੋ ਇਹ ਇਹ ਸਮੱਤ ਕਿੱਥੋਂ ਆਉਂਦੀ ਹੈ? ਜਦੋਂ ਤੁਸੀਂ ਇਹੋ ਜਿਹੀਆਂ ਜਗ੍ਹਾ ਤੇ ਨਤਮਸਤਕ ਹੁੰਦੇ ਰਹੋਗੇ, ਤੁਹਾਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਹੁੰਦਾ ਰਹਿੰਦਾ ਹੈ ਕਿ ਹਾਂ, ਆਪਾਂ ਨੇ ਉੱਥੋਂ ਵਾਅਦਾ ਕੀਤਾ ਸੀ, ਉੱਥੇ ਆਹ ਪਵਿੱਤਰ ਸਟੇਜ ਹੈ, ਇੱਥੋਂ ਕੋਈ ਵਾਅਦਾ ਕੀਤਾ ਸੀ, ਉਹ ਨਿਭਾਉਣਾ ਹੈ। ਨਹੀਂ ਤਾਂ ਨਹੀਂ ਤਾਂ ਫਿਰ ਇੱਥੇ ਆਏ ਬੜੇ ਬੜੇ ਆਏ ਬੜੇ ਤੁਰ ਗਏ, ਜਿਨ੍ਹਾਂ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ, ਪੈਰ ਪਸਾਰ ਪਿਆ ਵਿੱਚ ਵਿਹੜੇ ਚੱਕੋ ਚੱਕੋ ਕਰਦੇ। ਜਿਨ੍ਹਾਂ ਪਿੱਛੇ ਪਾਪ ਕਮਾਉਂਦੇ ਆ, ਠੱਗੀਆਂ ਮਾਰਦੇ ਆ, ਉਹ ਘੰਟਾ ਵੀ ਨਹੀਂ ਰੱਖਦੇ। ਜਦੋਂ ਪ੍ਰਾਣ ਤਿਆਗ ਦਿੰਦੇ ਆ ਨਾ ਬੰਦਾ, ਘੰਟਾ ਵੀ ਘਰੇ ਨਹੀਂ ਰੱਖਦੇ। ਉਹ ਕਹਿੰਦੇ ਕੋਈ ਗੱਲ ਨਹੀਂ, ਨੰਗਲਾਂ ਵਾਲੀ ਭੂਆ ਪਰਸੋਂ ਨੂੰ ਆਜੂ ਫੁੱਲਾਂ ਤੇ, ਕੇਰਾਂ ਚੱਕੀਏ, ਚੱਕੋ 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 ਛੇਤੀ ਚੱਕੋ। ਸੋ ਇਸ ਕਰਕੇ ਭਾਈ ਜਾਣਾ ਕੱਖ ਨਹੀਂ ਇੱਥੋਂ, ਕਰਮ ਜਾਣੇ ਨੇ। ਚੰਗੇ ਕੰਮ ਕਰ ਜਾਓਗੇ, ਨਾਲ ਚਾਰ ਬੰਦੇ ਯਾਦ ਕਰ ਲਿਆ ਕਰਨਗੇ। ਨਹੀਂ ਤਾਂ ਇੱਥੇ ਪਹਿਲੀਆਂ ਬਰਸੀਆਂ ਮਨਾਉਣ ਨੂੰ ਵੀ ਪਰਿਵਾਰ ਵੀ ਭੁੱਲ ਜਾਂਦਾ ਪਹਿਲੀ ਬਰਸੀ। ਤੇ ਆਹ ਆ ਦੇਖੋ ਉੱਨੀ ਸੌ ਬਾਰਾਂ ਤੋਂ ਦੋ ਹਜ਼ਾਰ ਦੋ ਤੱਕ ਦਾ ਬਰਸੀਆਂ, ਆਉਣ ਵਾਲੇ ਪੰਜ ਸੌ ਸਾਲ ਬਾਅਦ ਆਪਾਂ ਨਹੀਂ ਹੋਵਾਂਗੇ, ਆਹ ਬਰਸੀਆਂ ਮਨਾਈਆਂ ਜਾਂਦੀਆਂ ਰਹਿਣਗੀਆਂ, ਕਿਉਂਕਿ ਫਕੀਰਾਂ ਦੀਆਂ ਬਰਸੀਆਂ ਇਹ ਉਹਨਾਂ ਦੀਆਂ ਬਰਸੀਆਂ ਨੇ ਜਿਹਨੇ ਮੋਹ ਮਾਇਆ ਤਿਆਗ ਕੇ ਦੁਨੀਆ ਨੂੰ ਸੱਚੇ ਰਸਤੇ ਪਾਇਆ, ਸੱਚ ਦੀ ਗੱਲ ਕੀਤੀ। ਸੋ ਅਸੀਂ ਤਾਂ ਇਸ ਪੱਖੋਂ ਪੰਜਾਬ ਬਹੁਤ ਕਿਸਮਤ ਵਾਲਾ ਹੈ ਕਿ ਸਾਡੇ ਕੋਲੇ ਫਕੀਰ, ਭਗਤ, ਸ਼ਾਇਰ, ਸੰਤ ਔਰ ਸੰਪਰਦਾਵਾਂ, ਮੱਠਾਂ, ਡੇਰੇ, ਸੱਚ ਨੂੰ ਸੱਚ ਦਾ ਰਾਹ ਦਿਖਾਉਣ ਵਾਲੇ। ਔਰ ਸਰ ਗੁਰਬਾਣੀ ਉਹ ਤਾਂ ਖਜ਼ਾਨਾ ਹੀ ਬਹੁਤ ਵੱਡਾ ਹੈ, ਗੁਰਬਾਣੀ ਤੋਂ ਹੀ ਸਿੱਖਿਆ ਲੈ ਕੇ ਆਪਾਂ ਅੱਗੇ ਚੱਲ ਰਹੇ ਹਾਂ। ਸੋ ਗੁਰੂ ਸਾਹਿਬ ਦੀ ਬਹੁਤ ਬਖਸ਼ਿਸ਼ ਹੈ। ਮੈਂ ਉਹਨੂੰ ਬਹੁਤ, ਮੈਨੂੰ ਮਨ ਅੱਜ ਮੇਰਾ ਖੁਸ਼ ਹੋਇਆ ਇਸ ਗੱਲ ਤੋਂ ਕਿ ਮੇਰੇ ਮੈਂ ਇਕੱਲਾ ਨਹੀਂ ਹੈਗਾ, ਮੈਂ ਇਕੱਲਾ ਨਹੀਂ ਹੈਗਾ ਕਿ ਮੈਂ ਫੀਲ ਕਰਾਂ ਕਿ ਯਾਰ ਐਜੂਕੇਸ਼ਨ ਤੇ ਹੈਲਥ ਤੇ ਕੰਮ ਕਰਨਾ ਹੈ, ਇਨਵਾਇਰਨਮੈਂਟ ਤੇ ਕੰਮ ਕਰਨਾ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਪਾਣੀ ਵੀ ਬਚਾਉਣਾ ਹੈ, ਹਵਾ ਵੀ ਬਚਾਉਣੀ ਹੈ, ਧਰਤੀ ਬਚਾਉਣੀ ਹੈ। ਇਹੋ ਜਿਹੀਆਂ ਸੰਸਥਾਵਾਂ ਜਦੋਂ ਮੇਰੇ ਨਾਲ ਨੇ ਤਾਂ ਮੇਰਾ ਹੌਸਲਾ ਦੁੱਗਣਾ, ਤਿੱਗਣਾ, ਚੌਗਣਾ ਹੋ ਜਾਂਦਾ। ਤੇ ਮੈਂ ਸਾਰਿਆਂ ਦਾ ਬਹੁਤ ਬਹੁਤ, ਰਾਜਨੀਤਿਕ ਗੱਲਾਂ ਰੈਲੀਆਂ ਕਿਤੇ ਫੇਰ ਕਰਾਂਗੇ। ਮੈਨੂੰ ਕੋਈ ਪੱਤਰਕਾਰ, ਕਿਤੇ ਮੈਂ ਮੱਥਾ ਟੇਕਣ ਜਾਂਦਾ, ਕੋਈ ਪੱਤਰਕਾਰ ਮੈਨੂੰ ਪੁੱਛ ਲੈਂਦਾ, ਮੈਂ ਕਿਹਾ ਇਸ ਜਗ੍ਹਾ ਤੇ ਮੰਗਣ ਆਏ ਆ, ਇਸ ਜਗ੍ਹਾ ਤੇ ਵੰਡਣ ਨਹੀਂ ਆਏ, ਇਸ ਜਗ੍ਹਾ ਤੋਂ ਮੰਗਣ ਆਇਆ। ਜੇ ਕੋਈ ਰਾਜਨੀਤਿਕ ਗੱਲ ਕਰਨੀ ਹੈ, ਸੜਕ ਦੇ ਪਰਲੇ ਪਾਸੇ ਜਾ ਕੇ ਮੇਰੇ ਨਾਲ ਗੱਲ ਕਰੀਂ, ਉੱਥੇ ਜਾ ਕੇ ਕੋਈ ਹੋਰ ਗੱਲ ਕਰ ਲਾਂਗੇ। ਇਸ ਜਗ੍ਹਾ ਤੇ ਕੋਈ ਨਿੰਦਿਆ, ਕੋਈ ਚੁਗਲੀ ਨਹੀਂ ਕਰਨੀ, ਕੋਈ ਕਿਸੇ ਨੂੰ ਮਾੜਾ ਨਹੀਂ ਬੋਲਣਾ, ਮੰਦਾ ਸ਼ਬਦ ਨਹੀਂ ਬੋਲਣਾ। ਸੋ ਅਸੀਂ, ਮੈਂ ਕਿਸਮਤ ਵਾਲਾ ਕਿ ਮੈਂ ਇੱਥੇ ਅੱਜ ਪਹੁੰਚ ਕੇ ਮੈਨੂੰ ਸਕੂਨ ਮਿਲਿਆ। ਕਿੰਨੀ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਬਾਹਰ ਖੜੀ ਹੈ, ਇੰਨੀ ਤੁਰੇ ਫਿਰਦੇ ਜਿੰਨੇ ਬੈਠੇ ਹੋ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਸੋ ਮੈਂ ਜਦੋਂ ਮੈਨੂੰ ਬੁਲਾਉਂਗੇ, ਮੈਂ ਹਾਜ਼ਰ ਹੁੰਦਾ ਰਹੂੰਗਾ ਔਰ ਆਸ਼ੀਰਵਾਦ ਲੈਂਦਾ ਰਹੂੰਗਾ। ਸੁਮੱਤ ਬਖਸ਼ੇ ਪ੍ਰਮਾਤਮਾ। ਮੈਂ ਇਸ ਸੰਸਥਾ ਦਾ ਧੰਨਵਾਦੀ ਹਾਂ। ਇਸੇ ਤਰ੍ਹਾਂ ਮੈਂ ਕਹਿੰਦਾ ਪ੍ਰੈਜੈਂਟੇਸ਼ਨ ਲੈ ਕੇ ਆਓ, ਮੈਂ ਸਾਰੇ ਟਰਸਟ ਨੂੰ ਕਹਿਣਾ ਆ ਕੇ ਬੈਠ ਕੇ ਆਪਾਂ ਇਸ ਹੈਲਥ ਦੇ ਮਿਸ਼ਨ ਨੂੰ, ਐਜੂਕੇਸ਼ਨ ਦੇ ਮਿਸ਼ਨ ਨੂੰ ਤੇ ਵਾਤਾਵਰਣ ਦੇ ਮਿਸ਼ਨ ਨੂੰ ਹੋਰ ਉਚਾਈਆਂ ਤੱਕ ਲੈ ਕੇ ਜਾਵਾਂਗੇ। ਸਰਕਾਰ ਵੱਲੋਂ ਜੋ ਸਹਾਇਤਾ ਚਾਹੀਦੀ ਹੋਈ ਖੁੱਲੇ ਦਿਲ ਨਾਲ ਕਰਾਂਗੇ। ਅਸੀਂ ਆਪਣੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ, ਕੋਈ ਕੈਲੀਫੋਰਨੀਆ, ਲੰਡਨ, ਪੈਰਿਸ ਬਣਾਉਣ ਦੀ ਲੋੜ ਨਹੀਂ। ਇੰਨਾ ਹੀ ਮੈਂ ਤਾਂ ਕਹੂੰਗਾ। ਔਰ ਮੈਂ ਤੁਹਾਡਾ ਪੁੱਤ, ਤੁਹਾਡਾ ਛੋਟਾ ਵੱਡਾ ਭਾਈ ਬਣ ਕੇ ਆਇਆ। ਮੁੱਖ ਮੰਤਰੀ ਇਹ ਛੋਟੇ ਮੋਟੇ ਅਹੁਦੇ ਨੇ, ਇਹਨਾਂ ਸੰਸਥਾਵਾਂ ਮੂਹਰੇ ਇਹੋ ਜਿਹੀ ਜਗ੍ਹਾ ਤੇ ਆ ਕੇ ਉਹ ਅਹੁਦੇ ਬਹੁਤ ਛੋਟੇ ਰਹਿ ਜਾਂਦੇ ਨੇ। ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ।